Welcome to A K Collection, main ਬਾਜ਼ਾਰ ਕੁਰਾਲੀ। ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ ਆਲ ਓਵਰ ਪੰਜ ਮੀਟਰ ਸੂਟ ਨਾਲ ਸ਼ਾਲ, ਜਿਹੜਾ ਬਾਜ਼ਾਰ 'ਚ ਵਿਕ ਰਿਹਾ ਅੱਠ ਸੌ ਦਾ, ਬਾਜ਼ਾਰ 'ਚ ਵਿਕ ਰਿਹਾ ਨੌਂ ਸੌ ਦਾ। ਨਾਲ ਪੰਜ ਮੀਟਰ ਸੂਟ ਹੈ, ਨਾਲ ਸ਼ਾਲ ਹੈ। ਬਹੁਤ ਹੀ ਪਿਆਰਾ ਡਿਜ਼ਾਈਨ, ਬਹੁਤ ਹੀ ਪਿਆਰੇ ਪਿਆਰੇ ਕਲਰ। ਆ ਲਓ, ਕਲਰ ਚੈੱਕ ਕਰ ਲਓ, ਡਿਜ਼ਾਈਨਿੰਗ ਚੈੱਕ ਕਰ ਲਓ। ਬਹੁਤ ਹੀ ਪਿਆਰਾ ਪਿਆਰਾ ਮਾਲ ਆ ਚੁੱਕਿਆ। ਹਰ ਇੱਕ ਸੂਟ ਦੇ ਵਿੱਚ ਚਾਰ ਚਾਰ ਕਲਰ ਨੇ, ਪ੍ਰਿੰਟ ਆਪਣੀ ਆਪਣੀ ਪਸੰਦ ਦੇ। ਜਲਦੀ ਜਲਦੀ ਸਕਰੀਨਸ਼ਾਟ ਲਈ ਜਾਓ, ਪ੍ਰਿੰਟ ਪਸੰਦ ਕਰੀ ਜਾਓ, ਆਈ ਜਾਓ ਤੇ ਚੱਕੀ ਜਾਓ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਬਹੁਤ ਭਾਰੀ ਸੇਲ ਲੱਗ ਚੁੱਕੀ ਹੈ। ਕੋਈ ਦੋ ਹਜ਼ਾਰ ਨਹੀਂ, ਕੋਈ ਅੱਠ ਸੌ ਨਹੀਂ, ਕੋਈ ਸੱਤ ਸੌ ਨਹੀਂ। ਰੇਟ ਸੁਣ ਕੇ ਹੈਰਾਨ ਰਹਿ ਜੂਗੇ। ਇੰਨਾ ਤੁਸੀਂ ਵੀਡੀਓ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਤਾਂ ਕਿ ਮੇਰੀ ਹਰ ਇੱਕ ਭੈਣ ਦਾ ਫਾਇਦਾ ਹੋ ਸਕੇ। ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਵੱਡਾ ਧਮਾਕਾ ਲੈ ਕੇ ਹਾਜ਼ਰ ਨੇ। ਕੋਈ ਅੱਠ ਸੌ ਨਹੀਂ, ਕੋਈ ਨੌਂ ਸੌ ਨਹੀਂ, ਸਿਰਫ ਤਿੰਨ ਸੌ ਨੜਿੰਨਵੇਂ ਰੁਪਏ, ਤਿੰਨ ਸੌ ਨੜਿੰਨਵੇਂ ਰੁਪਏ। ਭਾਰੀ ਪ੍ਰਿੰਟਾਂ ਦਾ ਮਾਲ ਆ ਚੁੱਕਿਆ ਹੈ। ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ, ਲੇਟੈਸਟ ਡਿਜ਼ਾਈਨਿੰਗ ਆ, ਇੱਕ ਤੋਂ ਇੱਕ ਪ੍ਰਿੰਟ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਸਿਰਫ ਤਿੰਨ ਸੌ ਨੜਿੰਨਵੇਂ, ਤਿੰਨ ਸੌ ਨੜਿੰਨਵੇਂ। ਕੋਈ ਦੋ ਸੌ ਨਹੀਂ, ਕੋਈ ਤਿੰਨ ਸੌ ਨਹੀਂ, ਕੋਈ ਚਾਰ ਸੌ ਨਹੀਂ, ਕੋਈ ਪੰਜ ਸੌ ਨਹੀਂ, ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਚ ਲੱਗ ਚੁੱਕੀ ਹੈ ਵੱਡੀ ਸੇਲ, ਵੱਡੀ ਸੇਲ। ਤਿੰਨ ਸੌ ਨੜਿੰਨਵੇਂ, ਤਿੰਨ ਸੌ ਨੜਿੰਨਵੇਂ। ਪ੍ਰਿੰਟ ਚੱਕੀ ਜਾਓ, ਕਰੀ ਜਾਓ ਪਸੰਦ। ਮਾਲ ਆ ਗਿਆ ਅਨਲਿਮਟਿਡ। ਪਹਿਲਾਂ ਆਓ ਤੇ ਪਹਿਲਾਂ ਪਾਓ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਵੱਡਾ ਧਮਾਕਾ ਲੈ ਕੇ ਹਾਜ਼ਰ ਨੇ ਤਿੰਨ ਸੌ ਨੜਿੰਨਵੇਂ ਰੁਪਏ ਚ ਆਲ ਓਵਰ ਪੰਜ ਮੀਟਰ ਸੂਟ, ਗਰਮ ਸੂਟ ਹੈ ਸਾਰੇ। ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲਓ ਜੀ, ਅਗਲਾ ਡਿਜ਼ਾਈਨ ਚੱਕੋ ਜੀ। ਪੰਜ ਮੀਟਰ ਸੂਟ ਖੋਲ ਲਓ, ਖੋਲ ਲਓ, ਦਿਖਾ ਦਿਓ ਕਸਟਮਰ ਨੂੰ ਵੈਰਾਈਟੀ ਐਨ ਦੱਬ ਕੇ। ਸੇਮ ਫੋਟੋ ਵਾਲਾ ਮਾਲ ਹੈ, ਬੁਟੀਕਾਂ ਵਾਲਾ ਮਾਲ ਹੈ। ਆ ਲਓ ਜੀ, ਚਾਹੇ ਬਣਾਓ ਪਲਾਜੋ, ਚਾਹੇ ਬਣਾਓ ਸਲਵਾਰ, ਚਾਹੇ ਬਣਾਓ ਕੁੜਤਾ, ਚਾਹੇ ਬਣਾਓ ਪਲਾਜੋ, ਲੇਟੈਸਟ ਚੀਜ਼ਾਂ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਚ। ਕੋਈ ਅੱਠ ਸੌ ਨਹੀਂ, ਕੋਈ ਹਜ਼ਾਰ ਨਹੀਂ। ਇਹ ਵੀ ਗਰਮ ਹੈ ਜੀ, ਇਹ ਵੀ ਗਰਮ ਹੈ। ਕੋਈ ਅੱਠ ਸੌ ਨਹੀਂ, ਕੋਈ ਹਜ਼ਾਰ ਨਹੀਂ, ਸਿਰਫ ਤਿੰਨ ਸੌ ਨੜਿੰਨਵੇਂ ਰੁਪਏ। ਆ ਲਓ, ਕੈਟਲੋਗ ਵਾਲੇ ਪੀਸ ਆ ਗਏ ਨੇ ਤਿੰਨ ਸੌ ਨੜਿੰਨਵੇਂ ਰੁਪਏ ਚ, ਤਿੰਨ ਸੌ ਨੜਿੰਨਵੇਂ ਰੁਪਏ ਚ। ਅਨਲਿਮਟਿਡ ਸਟਾਕ, ਅਨਲਿਮਟਿਡ ਕਲਰ। ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲਓ ਜੀ, ਤੋਂ ਅਗਲਾ ਡਿਜ਼ਾਈਨ ਕੈਟਲੋਗ ਵਾਲਾ ਹੀ ਹੈ, ਸੇਮ ਫੋਟੋ ਵਾਲਾ। ਇੱਕ ਖੋਲੋ, ਖੋਲੋ, ਖੋਲੋ। ਆ ਲਓ ਜੀ, ਸੇਮ ਫੋਟੋ ਵਾਲਾ ਪੀਸ ਹੈ। ਆ ਲਓ, ਫੋਟੋ ਚੈੱਕ ਕਰ ਲਓ, ਮਤਲਬ ਬਹੁਤ ਹੀ ਪਿਆਰਾ ਲੇਟੈਸਟ ਡਿਜ਼ਾਈਨ ਹੈ। ਆ ਲਓ, ਬੈਗ ਵਾਲੇ ਸੂਟ ਨੇ ਸਾਰੇ, ਲੇਟੈਸਟ ਡਿਜ਼ਾਈਨਿੰਗ ਆ। ਪਾਰਟੀ ਵੇਅਰ ਸੂਟ, ਰੋਜ਼ ਪ੍ਰਿੰਟ ਹੋਇਆ ਵਾ, ਗਲੇ ਤੇ ਸਿਰੋਸਕੀ ਦਾ ਵਰਕ, ਬਹੁਤ ਹੀ ਪਿਆਰਾ ਡਿਜ਼ਾਈਨ। ਨੀਚੇ ਵੀ ਦਿਖਾ ਦਿਓ, ਬਹੁਤ ਹੀ ਪਿਆਰੀ ਸ਼ਾਲ ਦੇ ਨਾਲ ਗਰਮ ਸੂਟ ਹੈ। ਕੋਈ ਪੰਦਰਾਂ ਸੌ ਨਹੀਂ, ਕੋਈ ਚੌਦਾਂ ਸੌ ਨਹੀਂ, ਕੋਈ ਹਜ਼ਾਰ ਨਹੀਂ। ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਏਕੇ ਵਾਲਿਆਂ ਨੇ ਬਹੁਤ ਹੀ ਭਾਰੀ ਸੇਲ ਲਗਾ ਚੁੱਕੇ ਹੈ। ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਸਿਰਫ ਸਾਢੇ ਚਾਰ ਸੌ ਰੁਪਏ ਦਾ। ਵੱਡੇ ਕਲਰ ਚਾਰਟ ਹੈ, ਵੱਡੇ ਰੰਗ ਹੈ, ਅੱਠ ਅੱਠ ਨੌ ਨੌ ਰੰਗ ਹੈ ਹਰ ਇੱਕ ਸੂਟ ਦੇ ਵਿੱਚ। ਜਲਦੀ ਜਲਦੀ ਪਹੁੰਚੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਸਾਢੇ ਚਾਰ ਸੌ, ਸਾਢੇ ਚਾਰ ਸੌ। ਡਿਜ਼ਾਈਨਿੰਗ ਨੋਟ ਕਰੀ ਜਾਓ ਭੈਣਾਂ, ਕਨਫਿਊਜ਼ ਨਾ ਹੋਇਓ ਕਿ ਰੇਟ ਇਹਦਾ ਇੰਨਾ ਤਾਂ, ਇਹਦਾ ਇੰਨਾ ਤਾਂ। ਜੋ ਹੈ ਉਹੀ ਟਰਸਟ ਵਾਲਾ ਕੰਮ ਚੱਲੇਗਾ, ਕੋਈ ਵੱਧ ਨਹੀਂ, ਕੋਈ ਘੱਟ ਨਹੀਂ। ਜਿਹਨੂੰ ਵੀ ਪਸੰਦ ਹੈ, ਨਾਲ ਨਾਲ ਸਕਰੀਨਸ਼ਾਟ ਖਿੱਚ ਕੇ ਰੱਖ ਲਓ ਤਾਂ ਕਿ ਮੇਰੀ ਭੈਣ ਨੂੰ ਲੱਭਣ 'ਚ ਸੂਟ ਔਖਾ ਨਾ ਹੋਵੇ, ਨਾਲੇ ਰੇਟ ਦੱਸਣ 'ਚ ਕੋਈ ਕੱਜਣ। ਖੋਲ ਲਓ ਇੱਕ ਪੀਸ ਪੂਰਾ ਇਹ। ਆ ਲਓ, ਆਲ ਓਵਰ ਇਹ ਵੀ ਨਹੀਂ, ਇਹ ਮੈਚਿੰਗ ਹੈ, ਸੌਰੀ। ਪ੍ਰਿੰਟਡ ਸ਼ਰਟ ਹੈ, ਪਲੇਨ ਬਾਟਮ ਹੈ, ਪੂਰਾ ਪੰਜ ਮੀਟਰ ਕੱਪੜਾ ਇਹ। ਬਹੁਤ ਹੀ ਪਿਆਰਾ ਡਿਜ਼ਾਈਨ, ਬੁਟੀਕਾਂ ਵਾਲਾ ਸਟਾਈਲ ਹੈ ਜੀ। ਰੇਟ ਸੁਣ ਕੇ ਇਹਦਾ ਵੀ ਤੁਸੀਂ ਹੈਰਾਨ ਰਹਿ ਜਾਓਗੇ। ਨਾਲ ਇਹਦੇ ਵੀ ਸ਼ੋਲ ਹੈ ਢਾਈ ਮੀਟਰ ਦੀ ਲੰਬੀ ਚੌੜੀ। ਆ ਲਓ, ਕਲਰ ਚੈੱਕ ਕਰ ਲਓ, ਸੇਮ ਫੋਟੋਆਂ ਵਾਲੇ ਪੀਸ ਨੇ, ਡਿਜ਼ਾਈਨਰ ਪੀਸ ਨੇ, ਬਹੁਤ ਹੀ ਪਿਆਰੇ ਪਿਆਰੇ ਕਲਰ ਆ ਚੁੱਕੇ ਨੇ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਸਿਰਫ ਸਾਢੇ ਚਾਰ ਸੌ, ਸਿਰਫ ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ। ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਸਿਰਫ ਸਾਢੇ ਚਾਰ ਸੌ। ਬੋਟਿਕਾਂ ਵਾਲੇ ਪੀਸ ਸਾਢੇ ਚਾਰ ਸੌ, ਸਾਢੇ ਚਾਰ ਸੌ। ਆ ਲਓ, ਸੇਮ ਫੋਟੋ ਵਾਲਾ ਡਿਜ਼ਾਈਨ, ਪੂਰਾ ਫੁੱਲ ਪਾਰਟੀ ਵੇਅਰ ਸੂਟ ਹੈ, ਨਾਲ ਢਾਈ ਮੀਟਰ ਦੀ ਸ਼ੋਲ ਲੱਗੀ ਹੋਈ ਹੈ, ਗਰਮ ਸ਼ਰਟ ਹੈ, ਨਾਲ ਪਲੇਨ ਕੱਪੜੇ ਦੀ ਸਲਵਾਰ ਹੈ। ਬਹੁਤ ਹੀ ਪਿਆਰਾ ਡਿਜ਼ਾਈਨ, ਲੇਟੈਸਟ ਚੀਜ਼, ਬਹੁਤ ਹੀ ਪਿਆਰਾ ਕੰਮ ਹੋਇਆ ਵਾ। ਸੇਮ ਫੋਟੋ ਵਾਲੇ ਪੀਸ ਹੈ, ਫੋਟੋ 'ਚ ਤਾਂ ਕਿ ਸਮਝ ਆ ਜਾਵੇ। ਆ ਲਓ, ਚੈੱਕ ਕਰ ਲਓ ਸਾਰਾ। ਢਾਈ ਮੀਟਰ ਸਲਵਾਰ ਹੈ, ਤਿੰਨ ਮੀਟਰ ਬੋਟਮ ਹੈ, ਦੋ ਪੱਚੀ ਸ਼ਾਲ ਹੈ। ਸੇਮ ਫੋਟੋ ਵਾਲਾ ਪੀਸ ਹੈ, ਬੁਟੀਕਾਂ ਵਾਲਾ ਮਾਲ ਹੈ, ਸਾਢੇ ਪੰਜ ਸੌ ਰੁਪਏ ਦਾ। ਕੋਈ ਬਾਰਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ। ਬੈਗ ਵਾਲਾ ਸੂਟ ਸਿਰਫ ਸਾਢੇ ਪੰਜ ਸੌ ਦਾ। ਗਰਮ ਸੂਟਾਂ ਦੇ ਉੱਤੇ ਭਾਰੀ ਸੇਲ ਲੱਗ ਚੁੱਕੀ ਹੈ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਜਲਦੀ ਤੋਂ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲਓ, ਸੇਮ ਫੋਟੋ ਵਾਲਾ ਪੀਸ ਹੈ, ਪ੍ਰਿੰਟਡ ਸ਼ਰਟ ਹੈ, ਪ੍ਰਿੰਟਡ ਲਾਈਨ ਵਾਲੀ ਸਲਵਾਰ ਹੈ, ਨਾਲ ਸ਼ੋਲ ਹੈ। ਬਹੁਤ ਹੀ ਪਿਆਰਾ ਡਿਜ਼ਾਈਨ, ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲਓ, ਸੇਮ ਫੋਟੋ ਵਾਲੇ ਮਾਲ ਆ ਚੁੱਕੇ ਨੇ, ਜਲਦੀ ਜਲਦੀ ਵਿਜ਼ਿਟ ਕਰੋ ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ, ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਦਾ। ਆਹ ਵਾਲਾ ਡਿਜ਼ਾਈਨ ਵੀ ਤਿੰਨ ਸੌ ਨੜਿੰਨਵੇਂ ਦਾ ਜੀ। ਚੱਕੋ ਚੱਕੋ, ਜਲਦੀ ਆਓ, ਜਲਦੀ ਪਾਓ। ਸਾਡਾ ਫੋਨ ਨੰਬਰ ਨੋਟ ਕਰ ਲਓ, ਅਠਾਨਵੇਂ ਇੱਕ ਸੰਤਾਲੀ ਸਤਾਹਠ ਅੱਠ ਸੌ। ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ ਤਾਂ ਕਿ ਹਰ ਇੱਕ ਭੈਣ ਦਾ ਫਾਇਦਾ ਹੋ ਸਕੇ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ। ਆ ਲਓ ਜੀ, ਆਲ ਓਵਰ ਪੰਜ ਮੀਟਰ ਸੂਟ, ਪਿਓਰ ਪਸ਼ਮੀਨਾ, ਜਿਹੜਾ ਬਾਜ਼ਾਰ 'ਚ ਵਿਕ ਰਿਹਾ ਬਾਰਾਂ ਸੌ ਦਾ, ਪੰਦਰਾਂ ਸੌ ਦਾ, ਸਿਰਫ ਸਾਢੇ ਚਾਰ ਸੌ ਦਾ ਪੰਜ ਮੀਟਰ ਸੂਟ ਨਾਲ ਸ਼ਾਲ। ਲੇਟੈਸਟ ਡਿਜ਼ਾਈਨਿੰਗ ਹੈ, ਹਟ ਕੇ ਚੀਜ਼। ਆ ਲਓ, ਪ੍ਰਿੰਟ ਚੈੱਕ ਕਰ ਲਓ, ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਆ ਗਏ। ਇਹਨਾਂ ਤੋਂ ਇਲਾਵਾ ਵੀ ਤੁਹਾਨੂੰ ਹੋਰ ਵੈਰਾਈਟੀ ਬਹੁਤ ਮਿਲ ਜਾਣਗੀਆਂ। ਲੇਟੈਸਟ ਡਿਜ਼ਾਈਨਿੰਗ ਆ, ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨ। ਏਕੇ ਕਲੈਕਸ਼ਨ, ਮੇਨ ਬਾਜ਼ਾਰ ਕੁਰਾਲੀ।
ਨਵੀਆਂ-ਨਵੀਆਂ ਗਤੀਵਿਧੀਆਂ ਵੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਹਾਂ, ਬੈਲ ਵਾਲਾ ਆਈਕਨ ਜ਼ਰੂਰ ਦਬਾਓ। ਧੰਨਵਾਦ।